Aam Aadmi party ਦੇ ਕੌਮੀ ਕਨਵੀਨਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਇੱਕ ਵਾਰ ਮੁੜ ਟਵਿੱਟਰ ਦੇ ਉੱਤੇ ਉਲਝ ਪਏ। ਵਿਵਾਦ ਆਮ ਆਦਮੀ ਪਾਰਟੀ ਦੇ ਲੰਬੀ ਤੋਂ ਉਮੀਦਵਾਰ ਜਰਨੈਲ ਸਿੰਘ ਨੂੰ ਲੈ ਕੇ ਸ਼ੁਰੂ ਹੋਇਆ। ਬੁੱਧਵਾਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕਰਕੇ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਗੱਠਜੋੜ ਦਾ ਇਲਜ਼ਾਮ ਲਾਇਆ। ਕੈਪਟਨ ਨੇ ਲਿਖਿਆ, ਲੰਬੀ ਸੀਟ ਤੇ ਆਮ ਆਦਮੀ ਪਾਰਟੀ ਦੇ ਆਗੂ ਜਰਨੈਲ ਸਿੰਘ ਨੂੰ ਆਪ ਦਾ ਉਮੀਦਵਾਰ ਬਣਾਉਣ ਦੇ ਨਾਲ ਇਹ ਸਾਫ਼ ਹੁੰਦਾ ਏ ਕਿ ਆਪ ਅਤੇ ਅਕਾਲੀ ਗੱਠਜੋੜ ਦੇ ਵਿਚਕਾਰ ਆਪਸੀ ਸਮਝੌਤਾ ਹੋਇਆ ਏ, ਤਾਂ ਜੋ ਇਸ ਸੀਟ ਤੇ ਬਾਦਲ ਦੀ ਜਿੱਤ ਪੱਕੀ ਕੀਤੀ ਜਾ ਸਕੇ। ਕੈਪਟਨ ਦੇ ਇਸ ਟਵੀਟ ਤੋਂ ਬਾਅਦ ਕੇਜਰੀਵਾਲ ਚੁੱਪ ਕਿੱਥੇ ਬੈਠਣ ਵਾਲੇ ਸੀ। ਉਹਨਾਂ ਨੇ ਲਿਖਿਆ, ਸਰ ਕੀ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਚੋਣ ਲੜ ਰਹੇ ਹੋ ਜਾਂ ਸੁਖਬੀਰ ਬਾਦਲ ਦੇ, ਜਾਂ ਫਿਰ ਮਜੀਠੀਆ, ਜਾਂ ਫਿਰ ਸੇਫ ਸੀਟ ਤੇ ਰਹੋਗੇ? ਇਸ ਤੋਂ ਬਾਅਦ ਮੁੜ ਤੋਂ ਵਾਰੀ ਕੈਪਟਨ ਦੀ ਸੀ। ਕੈਪਟਨ ਨੇ ਲਿਖਿਆ, ਬਾਦਲ ਦਾ ਖੇਡ ਖਤਮ ਹੋ ਚੁੱਕਾ ਏ, ਤੁਸੀਂ ਦੱਸੋ ਕਿ ਕਿੱਥੋਂ ਚੋਣ ਲੜ ਰਹੇ ਹੋ, ਮੈਂ ਉੱਥੋਂ ਹੀ ਲੜਾਂਗਾ ਜਿੱਥੋਂ ਤੁਸੀਂ ਲੜੋਗੇ। ਕੈਪਟਨ ਦੇ ਇਸ ਟਵੀਟ ਦਾ ਜਵਾਬ ਕੇਜਰੀਵਾਲ ਨੇ ਵੀਰਵਾਰ ਨੂੰ ਦਿੱਤਾ। ਕੇਜਰੀਵਾਲ ਨੇ ਲਿਖਿਆ, ਤਾਂ ਤੁਸੀਂ ਮੇਰੇ ਖਿਲਾਫ ਲੜ ਰਹੇ ਹੋ, ਬਾਦਲ ਜਾਂ ਡਰੱਗਸ ਦੇ ਖਿਲਾਫ ਨਹੀਂ। ਬਾਦਲ ਵੀ ਇਹੀ ਕਹਿੰਦੇ ਨੇ ਕਿ ਉਹ ਮੇਰੇ ਖਿਲਾਫ ਲੜਨਗੇ। ਤੁਸੀਂ ਤੇ ਬਾਦਲ ਦੋਵੇਂ ਮੇਰੇ ਖਿਲਾਫ ਲੜਨਾ ਚਾਹੁੰਦੇ ਹੋ ਤੇ ਇੱਕ ਦੂਜੇ ਦੇ ਖਿਲਾਫ ਨਹੀਂ। ਇਸ ਤੋਂ ਬਾਅਦ ਕੈਪਟਨ ਨੇ ਕਿਹਾ ਕਿ ਮੈਂ ਅਰੁਣ ਜੇਟਲੀ ਤੇ ਮਜੀਠੀਆ ਨੂੰ ਉਸ ਵੇਲੇ ਹਰਾਇਆ ਸੀ ਜਦੋਂ ਤੁਸੀਂ ਪੰਜਾਬ ਦੇ ਬਾਰੇ ਕੁਝ ਨਹੀਂ ਜਾਣਦੇ ਸੀ, ਪਰ ਇਹ ਦੱਸੋ ਕਿ ਤੁਸੀਂ ਮੇਰੇ ਨਾਲ ਲੜਨ ਤੋਂ ਇੰਨਾ ਡਰਦੇ ਕਿਉਂ ਹੋ? ਜਵਾਬ ਦੇ ਵਿੱਚ ਕੇਜਰੀਵਾਲ ਨੇ ਕਿਹਾ ਕਿ ਮੈਂ ਪੰਜਾਬ ਚੋਣਾਂ ਨਹੀਂ ਲੜ ਰਿਹਾ, ਇਸ ਲਿਹਾਜ਼ ਦੇ ਨਾਲ ਤੁਹਾਡੀ ਚੁਣੌਤੀ ਖੋਖਲੀ ਹੈ। ਅਸੀਂ ਬਾਦਲ ਤੇ ਮਜੀਠੀਆ ਦੇ ਖਿਲਾਫ ਲੜ ਰਹੇ ਹਾਂ, ਜਿਨ੍ਹਾਂ ਨੇ ਪੰਜਾਬ ਨੂੰ ਡਰੱਗ ਦੇ ਵਿੱਚ ਡੁਬੋ ਦਿੱਤਾ ਏ, ਤੇ ਤੁਸੀਂ ਉਹਨਾਂ ਨਾਲ ਲੜਨ ਦੀ ਬਜਾਏ ਸਾਡੇ ਨਾਲ ਲੜ ਰਹੇ ਹੋ। ਕੇਜਰੀਵਾਲ ਦੇ ਇਸ ਟਵੀਟ ਦੇ ਜਵਾਬ 'ਚ ਕੈਪਟਨ ਨੇ ਲਿਖਿਆ, ਪੰਜਾਬ ਦੇ ਲਈ ਆਪਣਾਪਣ ਵਿਖਾਉਣਾ ਤੁਹਾਡਾ ਮਹਿਜ਼ ਡਰਾਮਾ ਏ। ਹੁਣ ਤੁਸੀਂ ਸੱਚਾਈ ਸਵੀਕਾਰ ਕਰ ਲਈ ਹੈ। ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਝੂਠ ਬੋਲਣ ਅਤੇ ਝੂਠੇ ਵਾਅਦੇ ਕਰਨ ਲਈ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਕੈਪਟਨ ਤੇ ਕੇਜਰੀਵਾਲ ਦੇ ਵਿਚਕਾਰ ਇਹ ਟਵਿੱਟਰ ਵਾਰ ਪਹਿਲੀ ਵਾਰ ਨਹੀਂ ਹੋਈ। ਇਸ ਤੋਂ ਪਹਿਲਾਂ ਵੀ ਅਕਤੂਬਰ ਮਹੀਨੇ ਦੇ ਵਿੱਚ ਦੋਵੇਂ ਆਗੂ ਟਵਿੱਟਰ ਦੇ ਉੱਤੇ ਇਸੇ ਤਰ੍ਹਾਂ ਉਲਝ ਚੁੱਕੇ ਨੇ।